ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਭਾਵਨਾ। ਦਿੱਲੀ ਦੇ ਵਿੱਚ ਵਧ ਰਹੇ ਪ੍ਰਦੂਸ਼ਣ ਨੂੰ ਲੈ ਕੇ ਦਿੱਲੀ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਦਿੱਲੀ ਦੇ ਪ੍ਰਾਇਮਰੀ ਸਕੂਲ ਉਦੋਂ ਤੱਕ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਜਦੋਂ ਤੱਕ ਕਿ ਹਾਲਾਤ ਠੀਕ ਨਹੀਂ ਹੋ ਜਾਂਦੇ, ਕਿਉਂਕਿ ਦਿੱਲੀ ਦੇ ਵਿੱਚ ਪ੍ਰਦੂਸ਼ਣ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਉੱਥੇ ਹੀ ਬੱਚਿਆਂ ਨੂੰ ਸੁਰੱਖਿਅਤ ਰੱਖਣ ਲਈ ਇਹ ਫੈਸਲਾ ਲਿਆ ਗਿਆ ਹੈ ਕਿ ਪ੍ਰਾਇਮਰੀ ਸਕੂਲ ਹਾਲਾਤ ਠੀਕ ਹੋਣ ਤੱਕ ਬੰਦ ਰਹਿਣਗੇ। ਪੂਰੀ ਜਾਣਕਾਰੀ ਲੈ ਲੈਣੇ, ਮੇਰੇ ਸਹਿਯੋਗੀ ਅਮਨ ਜੁੜੇ ਨੇ ਦਿੱਲੀ ਤੋਂ। ਅਮਨ, ਕੀ ਸਰਕਾਰੀ ਸਕੂਲ ਜਿਹੜੇ ਪ੍ਰਾਇਮਰੀ ਸਕੂਲ ਆ, ਹੁਣ ਕਦੋਂ ਤੱਕ ਇਹ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਬੰਦ ਰਹਿਣਗੇ?
देखिए, दिल्ली में जिस तरीके से प्रदूषण का जो लेवल है वो लगातार बढ़ रहा है और AQI है वो लगातार 350, 400 के भी ऊपर जा रहा है। तो कल जो दिल्ली के CM है उन्होंने एक फैसला लिया कि दिल्ली प्राइमरी स्कूल जो 5वीं तक के स्कूल है जो उनको जो ऑनलाइन कर दिया गया, मतलब वो घर से क्लास लेंगे और अगले आदेश तक, उसकी कोई अभी डेट भी नहीं दी गई कि कब तक रहेगा, लेकिन अगले आदेश तक जो दिल्ली के प्राइमरी स्कूल है वो घर से ही बच्चे ऑनलाइन उसकी क्लास लेंगे। तो ग्रैप 3 लागू हो गया है। ग्रैप 3 के अंदर सबसे बड़ी गाइडलाइन यही है कि दिल्ली के स्कूल जो है वो 5वीं तक के वो प्राइमरी स्कूल उनको ऑनलाइन कर दिया गया है और साथ ही जो हॉट स्पॉट है उनको पहचान की जाएगी और बड़े बड़े हॉट स्पॉट को पहचान करके वहां पे जिस तरीके से कंट्रोल कर सकते हैं वो किया जाएगा। और कुछ ही देर में जो है 10-11 बजे के आसपास जो है गोपाल राय भी एक जो सम्मेलन प्रेस वार्ता कर सकते हैं, वो भी जानकारी आ रही है। तो कहीं ना कहीं दिल्ली का जो AQI जिस तरीके से बढ़ रहा है तो दिल्ली गवर्नमेंट भी लगातार फैसले ले रही है। हर साल इस तरह का प्रदूषण देखने को मिलता है। पिछली बार भी ऐसे ही हुआ था जब स्कूल बंद हुए थे, तो इस बार भी दिल्ली के स्कूलों को जो है 5वीं तक के स्कूलों को ऑनलाइन कर दिया है।
ਧੰਨਵਾਦ ਅਮਨ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸ ਮੇਰੇ ਸਹਿਯੋਗੀ ਦਿੱਲੀ ਤੋਂ ਅਮਨ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਦਿੱਲੀ ਦੇ ਵਿੱਚ ਵਧ ਰਹੇ ਪ੍ਰਦੂਸ਼ਣ ਨੂੰ ਲੈ ਕੇ ਦਿੱਲੀ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਪ੍ਰਾਇਮਰੀ ਸਕੂਲ ਜਿਹੜੇ ਆ ਹਾਲਾਤ ਠੀਕ ਹੋਣ ਤੱਕ ਬੰਦ ਰਹਿਣਗੇ ਅਤੇ ਬੱਚਿਆਂ ਨੂੰ ਆਨਲਾਈਨ ਕਲਾਸਿਸ ਜਿਹੜੀ ਬੱਚਿਆਂ ਦੀ ਲੱਗੇਗੀ ਤੇ ਬੱਚਿਆਂ ਦੀ ਪੜ੍ਹਾਈ ਤੇ ਵੀ ਕੋਈ ਅਸਰ ਨਹੀਂ ਹੋਵੇਗਾ। ਛੋਟੇ ਬੱਚਿਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਲਦੀ ਹੀ ਜਿਹੜੇ ਸਕੂਲ ਵਾ ਆਨਲਾਈਨ ਕਲਾਸਿਸ ਲੱਗੇਗੀ ਛੋਟੇ ਬੱਚਿਆਂ ਦੀ ਅਤੇ ਉਹਨਾਂ ਦੇ ਸਕੂਲ ਹਾਲਾਤ ਠੀਕ ਹੋਣ ਤੱਕ ਜਿਹੜੇ ਆ ਉਹ ਬੰਦ ਰੱਖੇ ਜਾਣਗੇ। ਤੇ ਹੁਣ ਦੇਖਿਆ ਜਾਵੇਗਾ ਕਿ ਪ੍ਰਦੂਸ਼ਣ ਜਿਹੜਾ ਕਦੋਂ ਤੱਕ ਘਟਦਾ ਹੈ, ਕਿਉਂਕਿ ਮੀਂਹ ਪੈਣ ਦੀ ਸੰਭਾਵਨਾ ਤੇ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ ਤੇ ਜੇਕਰ ਬਾਰਿਸ਼ ਹੋ ਜਾਂਦੀ ਹੈ ਤੇ ਕਾਫੀ ਹੱਦ ਤੱਕ ਜਿਹੜੇ ਹਾਲਾਤ ਉਹ ਠੀਕ ਹੋ ਜਾਣਗੇ ਤੇ ਲੋਕਾਂ ਨੂੰ ਥੋੜੀ ਰਾਹਤ ਮਿਲੇਗੀ। ਤੇ ਪ੍ਰਦੂਸ਼ਣ ਜਿਹੜਾ ਲਗਾਤਾਰ ਵੱਧ ਰਿਹਾ ਦਿੱਲੀ ਦਾ, ਇਹ ਇੱਕ ਮਾੜੇ ਹਾਲਾਤ ਨੇ ਤੇ AQI level ਜਿਹੜਾ ਕਾਫੀ ਮਾੜੇ ਸਤਰ ਤੱਕ ਪਹੁੰਚ ਚੁੱਕਿਆ ਹੈ। ਦਿੱਲੀ ਦੇ ਵਿੱਚ AQI 400 ਤੋਂ ਪਾਰ ਹੋ ਚੁੱਕਿਆ, ਜਿਸ ਦੇ ਨਾਲ ਲੋਕਾਂ ਨੂੰ ਕਈ ਸਾਰੀਆਂ ਮੁਸ਼ਕਲਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਹੁਣ ਦਿੱਲੀ ਸਰਕਾਰ ਦੇ ਵੱਲੋਂ ਪ੍ਰਾਇਮਰੀ ਸਕੂਲ ਜਿਹੜੇ ਆ, ਛੋਟੇ ਬੱਚਿਆਂ ਦੇ ਸਕੂਲ ਆ, ਉਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਹਾਲਾਤ ਠੀਕ ਹੋਣ ਤੱਕ ਬੰਦ ਰੱਖਣ ਦਾ ਫੈਸਲਾ ਲਿਆ ਗਿਆ।